ਕਵੀ ਮੰਚ ਮੋਹਾਲੀ ਦੇ ਪ੍ਰਧਾਨ ਭਗਤ ਰਾਮ ਰੰਘਾੜਾ ਜੀ, ਪ੍ਰਧਾਨਗੀ ਮੰਡਲ ਜੀਓ, ਸਾਰੇ ਸਾਹਿਤਕਾਰ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਾਹਲੋਂ ਸਾਹਿਬ ਨੂੰ ਨਵੀਂ ਪੁਸਤਕ ਰਿਲੀਜ਼ ਹੋਣ ਤੇ ਮੈਂ ਆਪਣੇ ਵੱਲੋਂ ਤੇ ਪੰਜਾਬ ਸਕੱਤਰ ਸਾਹਿਤ ਸਭਾ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਹਿਲਾਂ ਵੀ ਇਹਨਾਂ ਦੀ ਪੁਸਤਕ ਬਹੁਤ ਵਧੀਆ ਸੀ ਤੇ ਉਮੀਦ ਹੈ ਇਹ ਪੁਸਤਕ ਵੀ ਪਾਠਕਾਂ ਦੀ ਕਚਹਿਰੀ ਵਿੱਚ ਖਰੀ ਉਤਰੇਗੀ। ਲਓ, ਇੱਕ ਗੀਤ ਸਾਉਣ ਦਾ ਮਹੀਨਾ, ਦੀਵਾਨਾ ਸਾਹਿਬ ਨੇ ਬਹੁਤ ਸੋਹਣਾ ਗੀਤ ਸੁਣਾਇਆ ਤੇ ਮੈਂ ਵੀ ਕੋਸ਼ਿਸ਼ ਕਰਦਾ ਇੱਕ ਆਪਣਾ ਲਿਖਿਆ ਗੀਤ। ਹੋ ਇੱਕ ਉਰਲੀ ਡੱਬੀ, ਇੱਕ ਪਰਲੀ ਡੱਬੀ, ਇੱਕ ਉਰਲੀ ਡੱਬੀ, ਇੱਕ ਪਰਲੀ ਡੱਬੀ, ਉਰਲੀ ਡੱਬੀ, ਇੱਕ ਪਰਲੀ ਡੱਬੀ, ਓ ਗਬਲੀ ਡੱਬੀ ਦੇ ਵਿੱਚ ਤਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਬੋਹੜਾਂ ਥੱਲੇ ਪੀਂਘਾਂ ਪਾਈਆਂ, ਰਲ ਮਿਲ ਕੁੜੀਆਂ ਝੂਟਣ ਆਈਆਂ। ਬੋਹੜਾਂ ਥੱਲੇ ਪੀਂਘਾਂ ਪਾਈਆਂ, ਰਲ ਮਿਲ ਕੁੜੀਆਂ ਝੂਟਣ ਆਈਆਂ। ਉਹ ਪਿੜ ਦੇ ਅੰਦਰ ਪਾਉਣ ਧਮਾਲਾਂ, ਨਣਦਾਂ ਦੇ ਨਾਲ ਰਲ ਭਰਜਾਈਆਂ। ਲੈਂਦੀਆਂ ਖੂਬ ਨਜ਼ਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਲੈਂਦੀ ਜਦ ਮੇਰੀ ਪੀਂਘ ਹੁਲਾਰਾ, ਜੜ੍ਹ ਤੋਂ ਹਿੱਲਦਾ ਪਿੱਪਲ ਸਾਰਾ। ਲੈਂਦੀ ਜਦ ਮੇਰੀ ਪੀਂਘ ਹੁਲਾਰਾ, ਜੜ੍ਹ ਤੋਂ ਹਿੱਲਦਾ ਪਿੱਪਲ ਸਾਰਾ। ਉਹ ਖੜ ਖੜ ਪੱਤੇ ਰਹਿਣ ਖੜਕਦੇ, ਡੋਲੇ ਖਾਂਦਾ ਅੰਬਰ ਸਾਰਾ। ਚੁੱਪ ਵਰਤ ਜੇ ਸਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਭਾਬੋ ਰਾਣੀ ਬੜੀ ਸਿਆਣੀ, ਗੱਲ ਮੇਰੀ ਤੂੰ ਝੂਠ ਨਾ ਜਾਣੀਂ। ਭਾਬੋ ਰਾਣੀ ਬੜੀ ਸਿਆਣੀ, ਗੱਲ ਮੇਰੀ ਤੂੰ ਝੂਠ ਨਾ ਜਾਣੀਂ। ਹੋ ਚਿੱਤ ਕਰੇ ਮੇਰਾ ਉੜ ਜੂੰ, ਉੜ ਜੂੰ, ਲੱਭ ਜੇ ਕਿਧਰੇ ਹਾਣ ਦਾ ਹਾਣੀ। ਹੋ ਜੇ ਵਾਰੇ ਨਿਆਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਸਾਉਣ ਮਹੀਨਾ ਰੁੱਤ ਮਸਤਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਸਾਉਣ ਮਹੀਨਾ ਰੁੱਤ ਮਸਤਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਹੋ ਚੀਚੀ ਵਿੱਚ ਮਲਕੀਤ ਔਜਲਾ, ਪਾ ਜੂੰ ਹੱਥਾਂ ਨਾਲ ਨਿਸ਼ਾਨੀ। ਦਿਲ ਪਿਆ ਅਰਜ਼ ਗੁਜ਼ਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। Thank you.